ਅਸਲਾਮ ਵਾਲੇ ਗੁਰਜੀ ਵੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇਲ੍ਹ ਚੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇਵਾਲ ਸਾਹ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਥੋੜੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫ਼ਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫ਼ਤਾ ਪਾਣੀ ਵੀ ਬੰਦ ਕਰਤਾ ਜਮਾਂ ਹੀ ਜਿੰਦ ਜਾਨ ਲਾਉਂ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲੇਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੁਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ-ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਹੈ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ-ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬਿੰਤੀ ਆਪਾਂ ਹੀ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਅੰਦਰ ਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਕੇ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਕੇ ਦਾ ਗਾਰੰਟੀ ਕਾਨੂੰਨ ਨਹੀਂ ਬਣਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇਵਾਲ ਸਾਹ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਗਿਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲੇਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ-ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇਣਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ-ਜਾਨ ਲਾਉਂਦੇ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬਿੰਤੀ ਆਪਾਂ ਹੀ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇ ਵੱਲ ਸਾਬ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇਣਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੇ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਬਣਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲੇਵਾਰ ਜੀ ਦੇ ਨਾਲ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀ ਹੈ ਐਮਐਸਪੀ ਵਾਲੀ ਇਹ ਸਾਡਾ ਸੁਰਮਾ ਇਹ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਹੈ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫ਼ਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫ਼ਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉਂਦੇ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬਿੰਤੀ ਆਪਾਂ ਹੀ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਗਿਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੋਲੋ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲੇਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਵੀ ਕਹਿਣਗੇ ਉਹ ਵੀ ਫੋਲੋ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਡੱਲੇਵਾਲ ਸਾਹ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉਂ ਮੇ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇਣਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਅੰਨੇ ਜੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੇ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲੇਵਾਲ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢਿਆ ਸੀਗਾ ਤੇ ਹੁਣ ਢੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਇਹ ਸਾਡਾ ਸੁਰਮਾ ਇਹ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਹੈ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇਣਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉਂਦੇ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬਿੰਦੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਗਿਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਨਿਰਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਬਾਈ ਗੁਰਜੀ ਦਾ ਖਾਲਸਾ ਬਾਈ ਗੁਰਜੀ ਵੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇਵਾਲ ਸਾਹ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜੇਣਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫ਼ਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫ਼ਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ ਜਾਨ ਲਾਉਂ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵੱਲ ਜਿਹੜੇ ਜਿਹੜਾ ਘੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਅਨੇ ਨੇ ਜੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਪੂ ਜਗਜੀਤ ਸਿੰਘ ਢੱਲੇਵਾਰ ਜੀ ਦੇ ਨਾਲ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸਵੇਰੇ 4 ਵਜੇ ਆਪਾਂ ਜੇੜ ਤੋਂ ਬਾਹਰ ਕੱਢੇ ਸੀਗਾ ਤੇ ਹੁਣ ਢੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ-ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਹੈ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦ-ਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬਿੰਤੀ ਆਪਾਂ ਹੀ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਗਿਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਅੰਨੇ ਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਕੇ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਕੇ ਦਾ ਗਾਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵੈਕੁਰਜੀ ਦਾ ਖਾਲਸਾ ਵੈਕੁਰਜੀ ਕੀ ਫਤਿਹ ਅੱਜ ਸਵੇਰੇ 4:00 ਵਜੇ ਪੰਜੇੜ ਚੋਂ ਬਾਹਰ ਕੱਢਿਆ ਸੀਗਾ ਤੇ ਹੁਣ ਡੱਲੇਵਾਲ ਸਾਹਿਬ ਕੋਲ ਆਏ ਆ ਜੰਗ ਜਾਰੀ ਆ ਐਮਐਸਪੀ ਵਾਲੀ ਤੇ ਸਾਡਾ ਸੂਰਮਾ ਤੇ ਸਾਡਾ ਬਾਪੂ ਅੱਜ ਵੀ ਤੁਹਾਡੇ ਪਿੱਛੇ ਆਪਣੀ ਜਿੰਦ ਜਾਨ ਲਈ ਬੈਠਿਆ ਪਾਰਕ ਹਸਪੀਟਲ ਤੇ ਤੇ ਬੇਨਤੀ ਆ ਭਾਈ ਸਾਰਿਆਂ ਨੂੰ ਪਿੱਛੇ ਨਹੀਂ ਹਟਣਾ ਕੋਈ ਜਿਹੜਾ ਸਾਨੂੰ ਨਹੀਂ ਰੋਕ ਸਕਦੀਆਂ ਇੱਕ ਹਫਤਾ ਸਾਡੀ ਰਿਹਾਈ ਵਾਸਤੇ ਇਹਨਾਂ ਨੇ ਇੱਕ ਹਫਤਾ ਪਾਣੀ ਵੀ ਬੰਦ ਕਰਤਾ ਜਮਾਈ ਜਿੰਦਜਾਨ ਲਾਉਣ ਨੂੰ ਫਿਰਦੇ ਨੇ ਬਾਬੇ ਨਾਨਕ ਦੀ ਖੇਤੀ ਲਈ ਆਪਣੀ ਕੌਮ ਲਈ ਬੇਨਤੀ ਆਪਾਂ ਇਹ ਪਿੱਛੇ ਨਹੀਂ ਹਟਣਾ ਦੇਖੋ ਇਹਨਾਂ ਵੱਲ ਦੇਖੋ ਉਹਨਾਂ ਵਾਲੇ ਜਿਹੜੇ ਜੇੜਾ ਕੱਟ ਕੇ ਆਏ ਨੇ ਉਹ ਨਹੀਂ ਦਬੇ ਕਿਸੇ ਤੋਂ ਹੈਨਾ ਸਰਕਾਰਾਂ ਦੇ ਇਹਨੇ ਜ਼ੁਲਮ ਤੋਂ ਆਪਾਂ ਕਿਵੇਂ ਹਟ ਜਾਗੇ ਪਿੱਛੇ ਜਿਹੜੀ ਵੀ ਕੋਲ ਆਉਂਦੀ ਆ ਫਾਰਮਾਂ ਦੀ ਆਪਣੇ ਐਮਐਸਪੀ ਦੇ ਗਾਰੰਟੀ ਕਾਨੂੰਨ ਲਈ ਆਪਾਂ ਨੇ ਫੁੱਲ ਚੜਾਉਣੇ ਨੇ ਤੇ ਜਦੋਂ ਤੱਕ ਆਪਣਾ ਐਮਐਸਪੀ ਦਾ ਗਾਰੰਟੀ ਕਾਨੂੰਨ ਨਹੀਂ ਮਿਲਦਾ ਆਪਾਂ ਨੇ ਪਿੱਛੇ ਨਹੀਂ ਹਟਣਾ ਆਪਾਂ ਬਾਬੂ ਜਗਜੀਤ ਸਿੰਘ ਢੱਲੇਵਾਰ ਜੀ ਦੇ ਨਾਲ ਆ ਜਿਵੇਂ ਵੀ ਇਹ ਕਹਿਣਗੇ ਅਸੀਂ ਇਹਨਾਂ ਦੇ ਨਾਲ ਆ ਜੋ ਵੀ ਕਹਿਣਗੇ ਉਹ ਵੀ ਫੁੱਲ ਚੜਾਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ